ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਜੇਪੀ ਦੇ ਦੱਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦੇ ਦੱਲੇ ਮੁਰਦਾਬਾਦ!
ਬੀਜੇਪੀ ਆਗੂ ਆਪਣੀ ਸ਼ਬਦਾਵਲੀ ਜਿਹੜੀ ਠੀਕ ਰੱਖਣ, ਨਹੀਂ ਤੇ ਜੋ ਅੱਜ ਅਸੀਂ ਇੱਥੇ ਕੀਤਾ, ਅਸੀਂ ਬਾਕੀ ਪ੍ਰੋਟੈਸਟ ਜਿਹੜੇ ਬਾਕੀ ਆਉਣ ਵਾਲੇ ਸਮੇਂ ਵਿੱਚ ਜੋ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਬੋਲੇਗਾ, ਇਸੇ ਤਰ੍ਹਾਂ ਹੀ ਅਸੀਂ ਕਰਾਂਗੇ। ਅਗਲੀ ਰਣਨੀਤੀ ਅਸੀਂ ਤੈਅ ਕਰਾਂਗੇ ਜੋ ਕਿ ਪੰਜਾਬ ਦਾ ਹੋਰ ਆਗੂ ਕਿਸਾਨਾਂ ਦੇ ਖਿਲਾਫ ਬੋਲੇਗਾ।
ਬਿਆਨਬਾਜ਼ੀ ਸੋਚ ਸਮਝ ਕੇ ਕਰੋ, ਨਹੀਂ ਤੇ ਆਉਣ ਵਾਲੇ ਸਮੇਂ ਵਿੱਚ ਘਰਾਂ ਚੋਂ ਤੁਹਾਡਾ ਨਿਕਲਣਾ ਬੰਦ ਹੋ ਜਾਏਗਾ। ਇੱਕ ਗੱਲ ਸਮਝਾਉਣ ਆਇਆ, ਅੱਜ ਇਸ਼ਾਰਾ ਦੇਣ ਆਇਆ, ਇਸ ਤੋਂ ਵੱਧ, ਇਸ ਤੋਂ ਹੋਰ ਵੱਧ ਚੜ੍ਹ ਕੇ ਅਸੀਂ ਤੁਹਾਡੇ ਕੋਲ ਆਵਾਂਗੇ ਜੀ।
ਇੱਕ ਪਾਸੇ ਕਿਸਾਨ ਦਿੱਲੀ 'ਚ ਖੇਤੀ ਕਾਨੂੰਨਾਂ ਖਿਲਾਫ ਲਗਾਤਾਰ ਡਟੇ ਹੋਏ ਨੇ, ਦੂਜੇ ਪਾਸੇ ਕਿਸਾਨਾਂ ਵੱਲੋਂ ਭਾਜਪਾ ਲੀਡਰਾਂ ਦਾ ਤਿੱਖਾ ਵਿਰੋਧ ਕੀਤਾ ਜਾ ਰਿਹਾ ਹੈ, ਉਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਜਾ ਰਿਹਾ ਹੈ। ਉੱਥੇ ਹੀ ਹੁਸ਼ਿਆਰਪੁਰ 'ਚ ਕਿਸਾਨੀ ਸੰਘਰਸ਼ ਖਿਲਾਫ ਬੋਲਣ ਵਾਲੇ ਭਾਜਪਾ ਆਗੂ ਦਾ ਕਿਸਾਨਾਂ ਨੇ ਜ਼ਬਰਦਸਤ ਵਿਰੋਧ ਕੀਤਾ ਹੈ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਭਾਜਪਾ ਆਗੂ ਦੇ ਘਰ ਅੰਦਰ ਗੋਹੇ ਨਾਲ ਭਰੀ ਟਰਾਲੀ ਢੇਰੀ ਕਰਕੇ ਵਿਰੋਧ ਕੀਤਾ ਜਾ ਰਿਹਾ ਹੈ।
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਜੇਪੀ ਮੁਰਦਾਬਾਦ! ਬੀਜੇਪੀ ਮੁਰਦਾਬਾਦ!
ਬੀਜੇਪੀ ਦੇ ਯਾਰ ਪੰਜਾਬ ਦੇ ਗੱਦਾਰ।
ਨਰਿੰਦਰ ਮੋਦੀ ਪੰਜਾਬ ਵਿਰੋਧੀ। ਨਰਿੰਦਰ ਮੋਦੀ, ਨਰਿੰਦਰ ਮੋਦੀ, ਨਰਿੰਦਰ ਮੋਦੀ ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ। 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 ਬੀਜੇਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਪ੍ਰੋਟੈਸਟ।
ਉਧਰ ਕਿਸਾਨਾਂ ਨੇ ਕਿਹਾ ਕਿ ਭਾਜਪਾ ਲੀਡਰ ਕਿਸਾਨੀ ਅੰਦੋਲਨ ਤੇ ਲਗਾਤਾਰ ਵਿਵਾਦਿਤ ਬਿਆਨ ਦੇ ਰਹੇ ਨੇ ਤੇ ਭਾਜਪਾ ਆਗੂ ਕਹਿ ਰਹੇ ਨੇ ਕਿ ਕਿਸਾਨ ਦਿੱਲੀ 'ਚ ਪਿਕਨਿਕ ਮਨਾ ਰਹੇ ਨੇ, ਜਿਸ ਦਾ ਅੱਜ ਕਿਸਾਨਾਂ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ ਹੈ।
ਬੀਜੇਪੀ ਦੇ ਪੰਜਾਬ ਦੇ ਆਗੂ ਤੀਕਸ਼ਣ ਸੂਦ, ਜਿਹਨੇ ਕਿ ਕਿਹਾ ਕਿ ਪੰਜਾਬ ਉੱਥੇ ਪਿਕਨਿਕ ਮਨਾਉਣ ਗਏ ਨੇ, ਇਹ ਸਾਡੇ ਬਜ਼ੁਰਗਾਂ ਨੂੰ ਇਹ ਗੱਲ ਕਹਿ ਰਿਹਾ ਕਿ ਉੱਥੇ ਪਿਕਨਿਕ ਮਨਾਉਣ ਗਏ ਨੇ। ਅਸੀਂ ਇਹਨੂੰ ਦੱਸਣ ਵਾਸਤੇ ਅੱਜ ਇੱਥੇ ਪ੍ਰੋਟੈਸਟ ਕਰਨ ਆਏ ਆ ਵੀ ਪਿਕਨਿਕ ਜਿਹੜੀ ਕਿਸਾਨ ਮਨਾਉਂਦੇ ਆ, ਸਾਡੇ ਬਜ਼ੁਰਗਾਂ ਨੂੰ ਜਿਹੜੀ ਗੱਲ ਤੂੰ ਕਹਿ ਰਿਹਾ, ਉਹ ਆਹ ਗੋਹੇ ਦੇ ਵਿੱਚ ਰੋਜ਼ ਰਹਿੰਦੇ ਨੇ। ਅਸੀਂ ਇਹਦੇ ਘਰ ਮੂਹਰੇ, ਘਰ ਦੇ ਅੰਦਰ ਇਸ ਕਰਕੇ ਗੋਹੇ ਦੀ ਟਰਾਲੀ ਲਾਈ ਹੈ ਕਿ ਤੈਨੂੰ ਪਤਾ ਲੱਗੇ ਪਿਕਨਿਕ ਕੀ ਹੁੰਦੀ ਹੈ, ਕਿਸਾਨ ਕਿਸ ਤਰ੍ਹਾਂ ਪਿਕਨਿਕ ਮਨਾਉਂਦੇ ਆ। ਅਸੀਂ ਅੱਜ ਜੋ ਵੀ ਬੀਜੇਪੀ ਆਗੂ ਆਪਣੀ ਸ਼ਬਦਾਵਲੀ ਜਿਹੜੀ ਠੀਕ ਰੱਖਣ, ਨਹੀਂ ਤੇ ਜੋ ਅੱਜ ਅਸੀਂ ਇੱਥੇ ਕੀਤਾ, ਅਸੀਂ ਬਾਕੀ ਪ੍ਰੋਟੈਸਟ ਜਿਹੜੇ ਬਾਕੀ ਆਉਣ ਵਾਲੇ ਸਮੇਂ ਵਿੱਚ ਜੋ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਬੋਲੇਗਾ, ਇਸੇ ਤਰ੍ਹਾਂ ਹੀ ਅਸੀਂ ਕਰਾਂਗੇ। ਅਗਲੀ ਰਣਨੀਤੀ ਅਸੀਂ ਤੈਅ ਕਰਾਂਗੇ ਜੋ ਕਿ ਪੰਜਾਬ ਦਾ ਹੋਰ ਆਗੂ ਕਿਸਾਨਾਂ ਦੇ ਖਿਲਾਫ ਬੋਲੇਗਾ।
ਆਪਣੇ ਆਪ ਨੂੰ
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਆਪਣੇ ਸਿੱਖਾਂ ਦੇ, ਕਿਸਾਨਾਂ ਦੇ ਖਿਲਾਫ ਬਿਆਨਬਾਜ਼ੀ ਦੇਣੀ ਬੰਦ ਕਰੋ। ਤੁਸੀਂ ਇਹ ਭੁੱਲ ਚੁੱਕੇ ਆ ਕਿ ਜਿਸ ਕੋਠੀਆਂ ਦੇ ਵਿੱਚ, ਜਿਸ ਕਾਰੇ ਦੇ ਤੁਸੀਂ ਝੂਟ ਰਹੇ ਹੋ, ਇਹ ਪੰਜਾਬ ਦੇ ਕਿਸਾਨਾਂ ਦੀਆਂ ਵੋਟਾਂ ਨਾਲ ਤੁਸੀਂ ਜਿੱਤੇ ਹੋ। ਜਿੱਤ ਕੇ ਐਸ਼ੋ ਆਰਾਮ ਤੁਸੀਂ ਪਾਲ ਰਹੇ ਹੋ। ਤੁਸੀਂ ਮੋਦੀ ਦੇ ਆਪਣੀ ਸਰਕਾਰਾਂ ਦੇ ਵਿੱਚ ਆਪਣੀ ਜਗ੍ਹਾ ਬਣਾਉਣ ਦੇ ਲਈ ਤੁਸੀਂ ਸਾਡੇ ਬਜ਼ੁਰਗਾਂ ਖਿਲਾਫ ਜੋ ਭੱਦੀ ਸ਼ਬਦਾਵਲੀ ਬੋਲ ਰਹੇ ਹੋ, ਅਸੀਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਤੇ ਜਿਹੜਾ ਵੀ ਬੋਲੇਗਾ, ਇਸ ਤੋਂ ਵੀ ਮਾੜੀ ਹਸ਼ਰ ਕਰਾਂਗੇ ਉਹਨਾਂ ਦੇ ਨਾਲ। ਸਾਡੀ ਸਵੇਰ ਸ਼ੁਰੂ ਹੁੰਦੀ ਹੈ ਇਹਦੇ ਨਾਲ। ਜਿਹੜੀਆਂ ਮਠਿਆਈਆਂ, ਜਿਹੜੀ ਚਾਹ ਤੁਹਾਡੀ ਰਸੋਈ ਵਿੱਚ ਸਵੇਰੇ ਬਣਦੀ ਹੈ ਨਾ, ਉਹ ਇਹ ਕਿਸਾਨਾਂ ਦੇ ਘਰਾਂ ਚੋਂ ਦੁੱਧ ਆ ਕੇ ਬਣਦੀ ਹੈ। ਇਹ ਤੁਹਾਡੀਆਂ ਫੈਕਟਰੀਆਂ 'ਚ ਨਹੀਂ ਤਿਆਰ ਹੁੰਦਾ, ਇਹ ਗੱਲ ਯਾਦ ਰੱਖੋ। ਇਹ ਸਾਡੀ ਚੇਤਾਵਨੀ ਆ ਬੀਜੇਪੀ ਦੇ ਲੀਡਰਾਂ ਨੂੰ ਤੇ ਉਹ ਚੱਪਲਾਂ ਚੱਟਣ ਵਾਲਿਆਂ ਨੂੰ ਜਿਹੜੀ ਕਿਸਾਨੀ ਦੇ ਖਿਲਾਫ ਬੋਲ ਰਹੇ ਨੇ। ਆਪਣੀਆਂ ਜ਼ੁਬਾਨਾਂ ਤੇ ਕੰਟਰੋਲ ਕਰੋ, ਬਿਆਨਬਾਜ਼ੀ ਸੋਚ ਸਮਝ ਕੇ ਕਰੋ, ਨਹੀਂ ਤੇ ਆਉਣ ਵਾਲੇ ਸਮੇਂ ਵਿੱਚ ਘਰਾਂ ਚੋਂ ਤੁਹਾਡਾ ਨਿਕਲਣਾ ਬੰਦ ਹੋ ਜਾਏਗਾ। ਇੱਕ ਗੱਲ ਸਮਝਾਉਣ ਆਇਆ, ਅੱਜ ਇਸ਼ਾਰਾ ਦੇਣ ਆਇਆ, ਇਸ ਤੋਂ ਵੱਧ, ਇਸ ਤੋਂ ਹੋਰ ਵੱਧ ਚੜ੍ਹ ਕੇ ਅਸੀਂ ਤੁਹਾਡੇ ਕੋਲ ਆਵਾਂਗੇ ਜੀ।
ਬੋਲੇ ਸੋ ਇਹ ਕਹਿੰਦੇ ਨੇ ਨਾ ਵੀ ਕਿਸਾਨ ਪਿਕਨਿਕ ਮਨਾਉਂਦੇ, ਮੇਰੇ ਨਾਲ ਆ ਕੇ ਇੱਥੇ ਗੱਲ ਕਰਨ, ਇਹਨਾਂ ਦੇ ਘਰ ਦੇ ਬਾਹਰ ਗੇਟ ਦੇ ਮੂਹਰੇ ਖੜੇ ਆ। ਕਿੰਨਾ ਬੀਜ ਪੈਂਦਾ ਕਿਹੜੀ ਫਸਲ ਦਾ, ਕਨਾਲ 'ਚ ਕਿਹੜੀ ਫਸਲ ਦਾ ਕਿੰਨਾ ਬੀਜ ਪੈਂਦਾ, ਇੱਕ ਕਿੱਲੇ 'ਚ ਕਿੰਨੇ ਮਰਲੇ ਹੁੰਦੇ ਨੇ, ਕਿੰਨੀਆਂ ਸਿੰਸਾਈਆਂ ਹੁੰਦੀਆਂ, ਕਿੰਨੀਆਂ ਕਨਾਲਾਂ ਹੁੰਦੀਆਂ, ਇਹਨਾਂ ਨੂੰ ਪਤਾ ਨਹੀਂ ਹੋਣਾ। ਅੱਜ ਇਹ ਸਾਨੂੰ ਸਮਝਾਉਣਗੇ।
ਇਹ ਤਾਂ ਰਬੜ ਦੀਆਂ ਮੋਹਰਾਂ।
ਅਸੀਂ ਤੁਹਾਡੇ ਤੋਂ ਨਹੀਂ ਸਿੱਖਣਾ ਇਹ।
ਪ੍ਰਦਰਸ਼ਨ ਦੌਰਾਨ ਕਿਸਾਨਾਂ ਵੱਲੋਂ ਇੱਕ ਪਾਸੇ ਜਿੱਥੇ ਮੋਦੀ ਸਰਕਾਰ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ, ਉੱਥੇ ਹੀ ਉਹਨਾਂ ਵੱਲੋਂ ਭਾਜਪਾ ਆਗੂ ਖਿਲਾਫ ਕਾਲੀਆਂ ਝੰਡੀਆਂ ਵੀ ਦਿਖਾਈਆਂ ਗਈਆਂ। ਨਾਲ ਹੀ ਉਹਨਾਂ ਚੇਤਾਵਨੀ ਦਿੱਤੀ ਕਿ ਭਾਜਪਾ ਲੀਡਰਾਂ ਦਾ ਘਰਾਂ ਚੋਂ ਬਾਹਰ ਨਿਕਲਣਾ ਮੁਸ਼ਕਲ ਕਰ ਦਿੱਤਾ ਜਾਵੇਗਾ।
ਬੀਜੇਪੀ ਦੇ ਦੱਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦੇ ਦੱਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕ੍ਰਿਸ਼ਨ ਸੂਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕ੍ਰਿਸ਼ਨ ਸੂਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਵਿਰੋਧੀ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੀਜੇਪੀ ਦੇ ਯਾਰ ਕਿਸਾਨਾਂ ਦੇ ਗੱਦਾਰ!
ਕਿਸਾਨਾਂ ਦੇ ਗੱਦਾਰ, ਕਿਸਾਨਾਂ ਦੇ ਗੱਦਾਰ!
ਬੀਜੇਪੀ ਦੇ ਯਾਰ
ਕਿਸਾਨਾਂ ਦੇ ਗੱਦਾਰ!
ਬੀਜੇਪੀ ਦੇ ਯਾਰ
ਕਿਸਾਨਾਂ ਦੇ ਗੱਦਾਰ!
ਬੀਜੇਪੀ ਸਰਕਾਰ ਕਿਸਾਨ ਵਿਰੋਧੀ!
ਕਿਸਾਨ ਵਿਰੋਧੀ, ਕਿਸਾਨ ਵਿਰੋਧੀ!
ਖੁੱਲ੍ਹਾ ਚੈਲੰਜ ਇਹਨਾਂ ਨੂੰ।
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਸੂਦ ਸਾਹਿਬ, ਤੁਸੀਂ ਕਹਿੰਦੇ ਹੋ ਪਿਕਨਿਕ ਮਨਾਉਣ ਗਏ ਆ, ਤੁਸੀਂ ਕਹਿੰਦੇ ਨਾ, ਸ਼ਰਮ ਤੁਸੀਂ ਕਰੋ।
ਸ਼ਰਮ ਕਰ ਲੋ, ਸ਼ਰਮ। ਪੰਜਾਬ ਦਾ ਖਾ ਕੇ ਪੰਜਾਬ ਖਰਾਬ ਬੋਲਦੇ, ਸ਼ਰਮ ਕਰੋ।
ਤੁਸੀਂ ਕਰੋ। ਇਹ ਪਿਕਨਿਕ ਆ, ਦੇਖੋ, ਆਹ ਪਿਕਨਿਕ ਮਨਾਉਂਦੇ ਅਸੀਂ। ਅਸੀਂ ਰੋਜ਼ ਇਹਨਾਂ ਹੀ ਰਹਿੰਦੇ ਹਾਂ, ਅਸੀਂ ਇਹਨਾਂ ਹੀ ਰਹਿੰਦੇ ਹਾਂ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੱਸ ਦਈਏ ਕਿ ਕਿਸਾਨਾਂ ਦਾ ਅੰਦੋਲਨ ਦਿੱਲੀ 'ਚ 36ਵੇਂ ਦਿਨ ਵੀ ਲਗਾਤਾਰ ਜਾਰੀ ਹੈ। ਕਿਸਾਨੀ ਅੰਦੋਲਨ ਦੀ ਚਰਚਾ ਦੇਸ਼ਾਂ ਵਿਦੇਸ਼ਾਂ 'ਚ ਵੀ ਹੋ ਰਹੀ ਹੈ, ਪਰ ਉੱਥੇ ਹੀ ਭਾਜਪਾ ਲੀਡਰ ਕਿਸਾਨੀ ਅੰਦੋਲਨ ਨੂੰ ਖਾਲਿਸਤਾਨੀ ਹੋਣ ਦੇ ਇਲਜ਼ਾਮ ਲਾ ਰਹੇ ਨੇ, ਜਿਸ ਦਾ ਕਿਸਾਨਾਂ ਵੱਲੋਂ ਭਾਜਪਾ ਆਗੂਆਂ ਨੂੰ ਮੋੜਵਾਂ ਜਵਾਬ ਦਿੱਤਾ ਜਾ ਰਿਹਾ ਹੈ। ਬਿਊਰੋ ਰਿਪੋਰਟ, ਪੰਜਾਬੀ ਲੋਕ ਚੈਨਲ।